ਸ਼ਲਗਮ ਦੇ ਨਾਲ ਪਰੌਂਠੀ। ਤੇ ਇਹ ਕੀ ਲਾਇਆ ਵਾ? ਬਿੰਦੀ ਲਾਈ ਆ? ਕਿੰਨੇ ਲਾ ਕੇ ਦਿੱਤੀ ਆ? ਦਾਦੀ ਨੇ? ਅੱਛਾ। ਖੰਘ ਵੇ ਕਿੱਦਾਂ ਆਉਣ ਡਈ ਤੈਨੂੰ। ਓਹੋ, ਰੁਕ ਜਾ ਤੂੰ, ਤੇਰੇ ਕੋਲ ਕਿੱਥੇ ਬਣਨਾ ਵਲੌਗ? ਆਰੇ ਲਾ ਕੇ ਡੇ ਸਿਰ ਵਾਹੁਣ ਇਹਦਾ, ਸਿਰ ਨਹੀਂ ਵਗਾਉਂਦੀ।
ਸਹੀ ਹੋਈ ਅੱਗੇ ਪਿੱਛੇ।
ਹੈਂ?
ਮੈਂ ਸਹੀ ਹੋਈ ਅੱਗੇ ਪਿੱਛੇ ਤੇ ਨਹੀਂ।
ਜੁੰਡੀਆਂ ਹੁਣ ਵੱਡੀਆਂ ਹੋਣ ਡੈ ਪਈਆਂ ਨਾ, ਕਿ ਨਹੀਂ? ਇੱਕ ਪਿੱਛੇ ਪਾ ਦੇ।
ਫਿਰ ਪਿੱਛੇ ਬਕਵਾਸ ਜਿਹੀ ਲੱਗਦੀ ਹੈ।
ਚੱਲ ਰਹਿਣ ਦੇ ਫਿਰ।
ਹਨਾ, ਥੋੜੇ ਵੱਡੇ ਹੋ ਗਏ, ਫਿਰ ਇਹਨਾਂ 'ਚ ਹੀ ਆ ਜਾਇਆ ਕਰਨੇ।
ਚੱਲ ਉਹ ਆਪਣਾ, ਚੱਲ ਅੰਕਲ ਗੰਜਾ ਉਡੀਕਣ ਡਿਆ ਈ। ਉੱਥੇ ਜਾ ਕੇ ਭਾਵੇਂ ਕਹਿ ਦੇ ਅੰਕਲ ਗੰਜੇ। ਨਹੀਂ, ਉਹ ਤੇ ਵਿਚਾਰਾ ਚੰਗਾ ਆ ਕਿ ਚੰਗਾ ਸੁਭਾਅ ਦਾ। ਉਹ ਜਾਂਦਿਆਂ ਰੋਜ਼ ਪੁੱਛਦਾ ਹੁੰਦਾ ਮੈਨੂੰ, ਹਲੇ ਮੈਂ ਕਾਰ 'ਚ ਉਤਰਾਂ ਨਾ, ਵਿਚਾਰਾ ਨਾਲ ਤੁਰਿਆ ਆਉਂਦਾ ਹੁੰਦਾ ਵੀ ਸ਼ਾਇਦ ਇਹ ਉਤਰੇ ਵੀ ਹਰਗੁਣ। ਫੇਰ ਉਹ ਕਹਿੰਦਾ ਹੁੰਦਾ, ਯਾਰ ਲਿਆ ਉਹਨੂੰ ਗਾਂਹ। ਮੈਂ ਕੋਈ ਨਹੀਂ, ਉਹਨੇ ਆ ਜਾਣਾ।
ਕਿੰਨੇ ਦਿਨ ਲੱਗ ਗਏ ਨਾ।
ਹਾਂ, ਇਹ ਤੇ ਤੇਰੇ ਵਾਲੀ ਕੱਢ ਕੇ ਖੜੀ।
ਸਾਰੇ, ਆਹੋ, ਮੈਨੂੰ ਪਤਾ ਹੀ ਨਹੀਂ ਉੱਥੇ ਮੈਂ
ਨਵੀਂ ਨਵੀਂ ਰਹਿ ਗਈ।
ਤੇ ਉਧਰ ਨਹੀਂ ਗਈ, ਵੇਖਿਆ ਨਹੀਂ ਕਿਸੇ ਨੇ।
ਉਹ ਮੰਮੀ ਸੁੱਤੀ ਹੈ, ਮੰਮੀ ਨੂੰ ਕੀ ਪਤਾ ਹੈ?
ਮੈਂ ਆਪਣੇ ਧਿਆਨ ਕੱਪੜੇ ਤਹਿ ਲਾਉਣ ਦੀ, ਮੇਰੇ ਲਾਗੇ ਵੀ ਨਹੀਂ ਨਾ ਆਈ।
ਤੂੰ ਏਦਾਂ ਕਰਦੀ ਹਰ ਵਾਰੀ, ਬੰਦਾ ਚੀਜ਼ ਤੇ ਸਾਂਭ ਲੈਂਦਾ ਵਾ, ਦੱਸ ਯਾਰ।
ਮੈਂ ਆ ਕੇ ਸਮਾਨ ਕੱਢਿਆ, ਉੱਥੇ ਰੱਖਤਾ ਵਾ। ਕਿੰਨੀ
ਚਲੋ ਜੀ, ਵੇਸਟ ਹੀ ਹੱਥਾਂ ਨੂੰ ਮਲ ਲਈ ਜਾਂਦੇ ਸਾਰੇ ਉਹ ਵੇਖ। ਇਧਰ ਵੇਖ।
ਅੱਖਾਂ ਤੇ ਵੀ।
ਜਾ ਦਾਦੀ ਨੂੰ ਵਿਖਾ ਕੇ ਆ, ਦਾਦੀ ਨੂੰ ਵਿਖਾ ਦੇ। ਜਾ, ਜਾ ਦਾਦੀ ਕਹ ਦਾਦੀ ਪਿਸਤੀਆਂ ਆਈ। ਜਾ ਕਹਿ ਦੇ। ਇੱਥੇ ਤੇਰੇ ਲਾਗੇ ਲਿਪਸਟਿਕ ਲਾ ਕੇ ਚਲ ਗਈ, ਧਿਆਨ ਨਹੀਂ ਪਿਆ। ਇਧਰੋਂ ਉਧਰੋਂ ਚੁੱਕ ਕੇ ਲੈ ਆਈ ਤੇ ਇਧਰੋਂ ਸਾਰੀ ਕੱਢ ਕੁੱਟ ਕੇ ਮੂੰਹ ਮਾਂਹ ਤੇ ਲਾਈ ਪੂਰੀ ਆਵੇ ਹਾਲ ਵੇ। ਇਹ ਕੀ ਲਾਇਆ ਈ ਹੁਣ? ਲਿਪਸਟਿਕ ਲਾਈ ਆ? ਲਿਪਸਟਿਕ? ਹਾਂ, ਇਹ ਤੇ ਫਾਊਂਡੇਸ਼ਨ ਲਾਈ ਤੂੰ, ਹੈਂ? ਇਹ ਤੇ ਫਾਊਂਡੇਸ਼ਨ ਲਾਈ ਹੈ। ਚੱਲ ਆ ਟੋਪੀ ਪਾਵਾਂ ਤੇਰੇ। ਆਈ ਤੀ ਟੋਪੀ ਆਈ।
ਦੁਖੀ ਹੋ ਗਈ।
ਸਤਿ ਸ਼੍ਰੀ ਅਕਾਲ ਸਾਰਾ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਪਰਨਾ ਮਾੜਾ ਮੋਟਾ ਬੰਨ੍ਹ ਲਿਆ, ਮੈਂ ਚੱਲ ਥੋੜਾ ਬੰਨ੍ਹ ਲੈਂਦੇ ਆ ਵੀ ਵਲੌਗ ਦੇ ਵਿੱਚ ਚੰਗਾ ਲੱਗਦਾ ਥੋੜਾ, ਬਾਹਰ ਵੇਖ ਲਾਂਗੇ ਨਾ ਹੋਇਆ ਉੱਥੇ ਸਲੂਨ ਤੇ ਜਾ ਕੇ ਨਾ, ਤੇ ਫਿਰ ਚੇਂਜ ਕਰਕੇ ਦੋਹਰੇ ਸਹੀ ਕਰਕੇ ਬੰਨ੍ਹ ਲਾਂਗੇ ਜਰਾ, ਕਿਉਂਕਿ ਨੀਚੇ ਉਹਦੀ ਟੋਪੀ ਪਾਈ ਹੈ ਵੀ, ਤੇ ਟੋਪੀ ਦੇ ਉੱਪਰੋਂ ਦੀ ਬੰਨ੍ਹਿਆ। ਹੁਣ ਸਲੂਨ ਤੇ ਜਾ ਕੇ ਥੋੜਾ ਸਹੀ ਕਰਕੇ ਬੰਨ੍ਹ ਲਾਂਗੇ ਪਰਨਾ, ਕਿਉਂਕਿ ਉੱਥੇ ਸ਼ੀਸ਼ੇ ਸ਼ੀਸ਼ੇ ਲੱਗੇ ਨੇ ਫਸਟ ਕਲਾਸ। ਚਲੋ ਚੱਲੀਏ। ਏਦਾਂ ਨਹੀਂ ਦੱਸ।
ਮੈਂ ਜਾਣਾ ਹੀ ਨਹੀਂ ਕਦੇ ਵੀ।
ਹੈਂ? ਐਵੇਂ ਪਰਨਾ ਮਾੜਾ ਹੈ, ਭਾਵੇਂ ਜਿੱਦਾਂ ਮਰਜ਼ੀ ਸਿਰ ਤੇ ਢੱਕਿਆ ਕਿ ਨਹੀਂ। ਇਹ ਕਹਿੰਦੀ ਮਾੜਾ ਆ, ਵਧੀਆ ਤੇ ਹੈਗਾ, ਠੀਕ ਹੈ। ਉੱਥੇ ਜਾ ਕੇ ਯਾਰ ਵਧੀਆ ਕਰਕੇ ਬੰਨ੍ਹ ਲੂੰਗਾ, ਹੁਣ ਤੇ ਚੱਲੀਏ ਹੁਣ ਹੁੰਦਾ ਠੀਕ ਆ।
ਰਹਿਣ ਹੀ ਦੇਣਾ ਸੀ ਨਾ, ਕੈਪ ਪਾ ਕੇ ਜਾਣਾ।
ਐਵੇਂ ਕੈਪ ਪਾ ਕੇ, ਪਤਾ ਕਿੰਨੇ ਦਿਨ ਹੋ ਗਏ ਉਹ ਕੈਪ ਪਾਉਂਦੇ ਨੂੰ। ਆ ਸਹੀ ਅੱਜ।
ਨਾ ਮੈਂ ਕਿਹਾ ਸਹੀ ਤਰ੍ਹਾਂ ਬੰਨ੍ਹ ਲਓ।
ਸਹੀ ਨਹੀਂ ਵੱਜਿਆ।
ਉੱਥੇ ਜਾ ਕੇ ਬੰਨ ਲੂੰਗਾ ਸਹੀ ਕਰਕੇ। ਚਲੋ ਚੱਲੀਏ, ਕੁੜੀ ਵੀ ਖਿਜਣ ਡਈ। ਚੱਲ ਚੱਲੀਏ ਹਰਗੁਣ, ਚੱਲ। ਹਰਗੁਣ ਨੇ ਕਿੱਦਾਂ ਅੱਖਾਂ ਉੱਖਾਂ ਲਿੰਬੀਆਂ, ਲਿਪਸਟਿਕ ਨਾਲ ਬਥੇਰੀਆਂ ਪੂੰਝੀਆਂ ਨਹੀਂ ਪੂੰਝੀ ਜਾਂਦੀਆਂ ਹੁਣ। ਚੱਲ ਚੱਲੀਏ, ਚੱਲ ਚੱਲੀਏ, ਚੱਲ। ਆਹੋ ਚੱਲ ਆ ਜਾ, ਆ ਜਾ, ਚੱਲ ਚੱਲੀਏ, ਚੱਲ। ਸੁੱਟਦੇ ਆ ਮੋਤੀ, ਮੋਤੀ ਸੁੱਟਦੇ ਨਾ, ਦੂਰ ਸੁੱਟਦੇ, ਸੁੱਟਦੇ। ਚੱਲ ਵੈਰੀ ਗੁੱਡ, ਚੱਲ ਆ ਜਾ ਹੁਣ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਇਹਨੂੰ ਬਿਠਾਉਣਾ ਔਖਾ। ਆਹ ਸਾਈਡ ਤੇ ਰੱਖ ਲੈਂਦੇ ਹਾਂ। ਆਂਦੇ ਵਾਪਸ ਕਰ ਦਾਂਗੇ।
ਕੀ?
ਸੂਟ। ਚਲੋ।
ਚੱਲੀਏ? ਹਾਂਜੀ, ਕਹੋ ਹਾਂਜੀ। ਹਾਂਜੀ।
ਨੋਜੀ ਤਾਂ ਨਹੀਂ ਆਈ?
ਹਾਂ, ਨੋਜੀ ਆਈ ਹੈ। ਹੁਣ ਚੱਲੇ ਆਪਾਂ ਸਲੂਨ ਤੇ ਟਾਈਮ 12:30 ਦਾ ਹੋ ਗਿਆ ਵਾ।
ਹਰਗੁਣ ਨੇ ਇੰਨਾ ਸਤਾਇਆ ਅੱਜ ਬਹੁਤ।
ਅੱਜ ਤੇ ਧੁੱਪ ਵੀ ਨਹੀਂ ਲੱਗੀ ਤੇ।
ਹਰਗੁਣ ਦਾ ਮੂੰਹ ਵੇਖੋ।
ਉਹ ਤੇ ਉਦੋਂ ਵੇਖਣ ਵਾਲੇ ਜੇ ਤੇਰੀ ਨਵੀਂ ਲਿਪਸਟਿਕ ਹੈ ਸਾਹਮਣੇ ਸਜਾ ਕੇ ਰੱਖੀ, ਅਗਲੀ ਕੱਢ ਕੇ ਲੈ ਗਈ। ਉਹਨੇ ਪਤਾ ਨਹੀਂ ਲੱਗਣ ਦਿੱਤਾ ਕਿਹੜੇ ਵੇਲੇ ਲੈ ਗਈ ਕੱਢ ਕੇ। ਫਿਰ ਉਹ ਤੇ ਮੈਂ ਕਿਹਾ ਫਾਊਂਡੇਸ਼ਨ ਚੱਲ ਸੁੱਕੀ ਹੈ, ਤੂੰ ਫੜਾਤੀ ਹੋਣੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੁੱਕੀ ਆ ਵੀ। ਤੇ ਉਹ ਤੇ ਤੂੰ ਕਹਿੰਦੀ ਨਹੀਂ ਨਹੀਂ, ਇਹਨੇ ਆਪੇ ਖੜੀ ਹੈ।
ਆਪੇ ਲਈ ਜਾਂਦੀ ਚੀਜ਼ਾਂ ਜਿਹੜੀਆਂ ਰੱਖੀ ਨਹੀਂ।
ਉਹ ਤੁਹਾਨੂੰ ਡਈ ਆਵਾਜ਼ਾਂ ਮਾਰਨ। ਅੰਕਲ ਬੜਾ ਚਾਅ ਕਰਦੇ।
ਆ ਗਿਆ, ਸ਼ਾਬਾਸ਼।
ਆ ਗਿਆ। ਉਹ ਡਿੱਗ ਨਾ ਪਈਂ, ਧਿਆਨ ਨਾਲ, ਧਿਆਨ ਨਾਲ। ਰੁਕ ਜਾ, ਤਾਰ ਫਸ ਗਈ, ਰੁਕ ਜਾ। ਇਹ ਚੱਲ।
ਕਿੱਥੇ ਗਿਆ ਸੀ?
ਚੱਲ, ਚੱਲ ਜਾ।
ਹੈਂ, ਆ ਗਿਆ ਫਿਰ ਆ। ਸਤਿ ਸ਼੍ਰੀ ਅਕਾਲ। ਆਏ, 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 ਮੇਰਾ ਬੱਚਾ ਆ ਗਿਆ, ਮੇਰਾ ਬੱਚਾ ਆ ਗਿਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉਹ ਆਵਾਜ਼ਾਂ ਡਈ ਮਾਰਨ ਤੁਹਾਨੂੰ, ਮੈਂ ਤਾਂਹੀਓ ਹਾਰਨ ਦਿੱਤਾ ਸੀ ਨਾ। ਹੁਣ ਇਹ ਅੰਕਲ ਜੀ, ਸਤਿ ਸ਼੍ਰੀ ਅਕਾਲ।
ਜੀ ਦੇ।
ਹੋਰ ਸੁਣਾ, ਠੀਕ ਠਾਕ?
ਬੋਲ ਲੈਣੀ ਬੋਲ। ਕਿਹੜੀ? ਉਹ ਬੋਲ ਲੈਣੀ।
ਉਹ ਪੱਥਰ ਵਾਲੀ। ਆਹੋ, ਮੈਨੂੰ ਵੀ ਇੱਕ ਦਿਨ ਕਹਿੰਦੀ ਮੈਨੂੰ ਲਿਆ ਦੇ ਚੁੱਕ ਕੇ, ਤੇ ਮੈਂ ਕਿਹਾ ਉਹ ਨੀ।
ਦਾਦੂ।
ਅੱਛਾ।
ਬੋਲ।
ਅੱਜ ਚੰਗੀ ਹਵਾ ਚੱਲਣ ਡਈ ਕਹਿੰਦੇ। ਹੈਂ ਭਾਈ, ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ ਵਧੀਆ, ਤੁਸੀਂ?
ਠੀਕ ਹੈ ਗੁੜੀਆ?
ਹਾਂ, ਸਭ ਵਧੀਆ ਵਧੀਆ। ਗੁੱਡੀਆ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹੋਰ ਠੀਕ ਹੋ?
ਉਹ ਤੇਰੇ ਵਾਲਾਂ ਨੂੰ ਕੀ ਹੋ ਗਿਆ ਵਾ?
ਇਹ ਡਿਆ ਹੀ।
ਕਲਰ ਡੁੱਲ ਗਿਆ ਆਪੇ ਸਿਰ 'ਚ। ਹਨੇਰੀ ਬਹੁਤ ਆਉਣ ਡਈ ਆ ਹਨਾ। ਓਏ ਹੋਏ ਹੋਏ, ਕੀ ਹਾਲ ਜੀ? ਮੈਂ ਤਾਂ ਲੈਣ ਵਾਸਤੇ ਆਇਆ ਇੱਥੋਂ ਡੱਕ, ਮੈਂ ਕਿਹਾ ਉੱਥੇ ਬਾਲਦੇ ਆ, ਝੋਲਾ ਜਿਹਾ ਲੈਂਦਾ ਆ, ਭਰਦੇ ਯਾਰ। ਕੀ ਹਾਲ ਜੀ? ਵਧੀਆ ਵਧੀਆ, ਪਛਾਣ ਲਿਆ ਜੀ?
ਹਾਂਜੀ।
ਇਹ ਕਰ ਲਏ 15 ਕਿਲੋ ਕਰਤੇ। ਲੈ ਵੀ ਮੁੱਢੀਆਂ ਜਿਹੀਆਂ ਲੈ ਲਈਆਂ ਨੇ ਬਾਲਣ ਵਾਸਤੇ, ਬਾਲ ਲੈਣੇ ਥੋੜੇ ਦਿਨ। 150 ਦੀਆਂ ਆਈਆਂ ਵਾਧੂ 15 ਕਿਲੋ। 5-6 ਦਿਨ ਲੰਘ ਜਾਣੇ ਆ, ਮਸਾਂ ਹੀ ਆ 5-6 ਦਿਨ ਲੰਘਣ। ਉਸ ਦੇ ਤੇਰੇ ਤੇ ਮਿੰਟ ਮਿੰਟ ਮੈਨੂੰ ਲੱਗਦੀ ਗੱਲ, ਭਾਵੇਂ ਜੇ ਅੱਜ ਬਾਲਣਾ ਹੋਵੇ, ਭਾਵੇਂ ਦੋਵਾਂ ਦਿਨਾਂ 'ਚ ਫੂਕ ਦੇਣ ਸਾਰੇ। ਕਿੱਥੇ ਜਾਣਾ ਹੈ? ਬਾਹਰ ਨਹੀਂ ਜਾਣਾ, ਬਾਹਰ ਠੰਡ ਬੜੀ ਆ, ਬਾਹਰ ਠੰਡ ਬੜੀ। ਚੱਲ ਜਾਂਦੇ ਇੱਧਰ ਆ ਪਹਿਲਾਂ, ਫਿਰ ਜੇ ਲੰਮੇ ਪਿਆ ਨਾ ਫਿਰ ਮੈਂ ਖੜਨਾ ਨਹੀਂ। ਤਾਂ ਉੱਠ, ਚੱਲ ਚੱਲ ਫਿਰ ਇੱਧਰ ਆ, ਚੱਲ ਚੱਲੀਏ ਇੱਧਰ ਆ। ਚੱਲੀਏ ਬਾਹਰ। ਬਾਲ ਕਿੱਥੇ ਆ? ਫੜੋ। ਕਿੱਥੇ ਬਾਲ ਤੇਰੀ? ਬਾਲ ਇਹਦੀ ਸਲਾਹ ਨਾ ਲਈ ਓਏ, ਇਹਨੇ ਤੈਨੂੰ ਮਰਵਾ ਦੇਣਾ ਈ ਓ। ਹੈਂ, ਇਹਨੇ ਤੈਨੂੰ ਮਰਵਾ ਦੇਣਾ ਈ, ਰਹਿਣ ਦੇ ਤੂੰ।
ਸੋਹਣੇ ਲੱਗਦੇ ਆ ਕਲਰ
ਕਹਿੰਦੀ ਉਹ ਕਲਰ ਕਰ ਲਾ।
ਆਹ ਠੀਕ ਹੈ ਭਾਈ।
ਹਨਾ, ਉਹੀ ਕਹਿ ਰਹੀ ਇਹਨਾਂ ਚੋਂ।
ਹਾਂ ਨਹੀਂ ਤੇ ਭਾਜੀ ਆਹ ਕਰਾਓ, ਮੈਂ ਤੋਤਾ ਲੱਗੂ ਕਿ ਮੈਂ ਤੋਤਾ।
ਮੈਂ ਭਾਜੀ ਕਰਾਏ।
ਆ ਵੀ ਕਰਾਏ ਇਹਨਾਂ ਨੇ।
ਹੈਂ, ਕਰਵਾਏ ਆ ਬੜੇ ਵਾਲ? ਹੈਂ, ਤੂੰ ਜੈਸਮਿਨ ਸੈਂਡਲ ਬਣਿਆ ਇਕੱਠਾ ਹੀ।
ਕੀ ਆ?
ਕਹਿੰਦਾ ਮੈਂ ਆਹ ਵਾਲ ਕਰਾਏ, ਮੈਂ ਤੂੰ ਜੈਸਮਿਨ ਸੈਂਡਲ ਬਣੀ ਇਕੱਠੀ।
ਕਰਾਉਣੇ ਆ ਹੁਣ ਕਰਦਾ।
ਆਹ ਵਾਲੇ ਕਰ ਦੋ ਇਹਨਾਂ ਦੇ।
ਪੁਰਾਣਾ ਚੇਂਜ ਕਰਨਾ ਜੀ।
ਕਿਹੜੇ?
ਨਹੀਂ ਆਹ ਬਹੁਤੇ ਕਰਨੇ ਹੋਇਆ ਕਿਤੇ, ਮਾੜੇ ਮੋਟੇ ਕਰਦਾ, ਜ਼ਿਆਦਾ ਹੋ ਗਏ ਆ ਕਿ ਨਹੀਂ?
ਲਾਈਟ ਸ਼ੇਡ ਸੋਹਣੀਆਂ ਲੱਗਦੀਆਂ ਨਾ।
ਇਹਨੇ ਦੂਜੇ ਦਾ ਪਤਾ ਕੰਮ ਕੱਢਿਆ ਸੀ।
ਉਹ ਤੇ ਕਿਹੜੇ ਕੀਤੇ?
ਉਹ ਪਹਿਲਾਂ ਮਾਮੇ ਨੇ ਉੱਤੇ ਐਕਸਪੈਰੀਮੈਂਟ ਕੀਤਾ ਪਹਿਲਾਂ ਇਹਨੇ।
ਉਦੋਂ ਕਰ ਦੇਣੇ ਸਾਰੇ।
ਹੈਂ, ਨਹੀਂ ਸਹੀ ਗੱਲ, ਉਹਦਾ ਕਰਤਾ ਬੇੜਾ ਗਰਕ। ਹੈਂ, ਅੱਛਾ ਤੇਰੀ ਵੀਡੀਓ।
ਆ ਮੈਂ ਕਿਹਦਾ ਕੀਤਾ ਕਰਾਂ।
ਅੱਛਾ ਅੱਛਾ, ਨਹੀਂ ਸਹੀ ਸਹੀ ਹੈ। ਇੱਥੇ ਬਾਲੀ ਸੀ ਅੱਗ, ਹੁਣੇ ਲੈ ਸੇਕ ਸੂਕ ਲਈ ਆ, ਹੁਣ ਬੈਠੇ ਸਾਰੇ ਜਣੇ ਆਹ ਸਾਰੀ ਟੀਮ ਉਹ ਡਈ ਖੇਡਣ। ਕੀ ਹੋਇਆ ਵਾ? ਕੀ ਹੋਇਆ ਵਾ? ਇੱਧਰ ਦਿਖਾ, ਕੀ ਆ? ਵਿਖਾਓ ਮੈਨੂੰ, ਦਿਖਾ ਕੀ ਹੋਇਆ ਵਾ? ਪੀ ਹੋਈ ਆ ਪੱਤਰੀ ਜੀ ਮਰਵਾ ਲਈ ਆ। ਗਾਂਧੀ ਚੌਂਕ ਵੱਲ ਆਏ ਸੀਗੇ ਤੇ ਇਧਰੋਂ ਹੁਣ ਜਾ ਰਹੇ ਆ ਘਰ ਨੂੰ, ਤੇ ਮੇਰਾ ਇਰਾਦਾ ਵੀ ਦਵਾਈ ਪਹਿਲਾਂ ਗੁੜੀਆ ਦੀ ਇੱਥੋਂ ਰਸਤੇ 'ਚੋਂ ਲੈ ਚੱਲੀਏ ਵੀ। ਫਸ ਗਈ ਰੇੜਾ, ਗੱਡੀ ਫਸ ਗਈ ਆਪਣੀ। ਉਹਦਾ ਜਾਮ ਵੇਖੋ ਕਿੱਦਾਂ ਲੱਗਾ ਜੀ, ਬੁਰੇ ਹਾਲ। ਭਾਜੀ ਕਲਪੀ ਜਾਣ ਡੇ ਬਸ। ਆ ਨਿਕਲ ਆਈ ਬਰੀਜ਼ਾ, ਆ ਵੇਖ ਨਿਕਲ ਆਈ ਆ ਬਰੀਜ਼ਾ ਆ? ਨਹੀਂ i20 ਨਹੀਂ, ਨਿਕਲ ਗਿਆ ਜਾਮ, ਨਿਕਲ ਗਿਆ ਵਾ। ਬੜਾ ਔਖਾ ਹੀ ਭਰਾਵਾ।
ਬਹੁਤ ਅੱਤ ਹੋਈ ਯਾਰ।
ਆ ਮੋਟਰਸਾਈਕਲ ਵਾਲੇ ਬਹੁਤ ਚਿਰ ਦੇ ਫਸੇ ਕਿਤੇ ਵਿੱਚ ਇਹ ਵੀ। ਨਹੀਂ ਨਿਕਲ ਗਿਆ ਜਾਮ ਭਾਜੀ, ਉਹ ਤੁਰ ਪਈਆਂ ਗੱਡੀਆਂ ਹੁਣ। ਆਹ ਦੇਖੋ ਲੈ, ਜਦੋਂ ਵੀਡੀਓ ਬਣਾਉਣ ਲੱਗਦਾ ਉਦੋਂ ਗੱਡੀਆਂ ਖਲੋ ਜਾਂਦੀਆਂ ਨੇ। ਤੁਰ ਪਈਆਂ, ਤੁਰ ਪਈਆਂ। ਆ ਜਾਣ ਡਈ ਨਾ। ਗੁੜੀਆ ਦੀ ਲੈ ਲਈ ਆਪਾਂ ਦਵਾਈ।
ਠੰਡ ਤੇ ਅੱਜ ਹੋਈ ਹੈ, ਠੰਡ ਤੇ ਚਿੱਬ ਕੱਢਣ ਦੀ ਪੂਰੇ ਭਰਾਵਾ, ਬੱਲੇ ਬੱਲੇ, ਬਹੁਤ ਠੰਡ ਆ। ਅੱਤ ਹੋਈ ਪਈ। ਧੁੱਪ ਨੀ ਨਾ ਲੱਗੀ, ਮੇਰੀ ਗੁੜੀਆ ਸੁੱਤੀ ਆ ਅੰਦਰ ਹੁਣ ਅਰਮਾਨ ਨਾਲ। ਮੈਂ ਜਾ ਰਿਹਾ ਵਾਂ ਘਰੇ, ਮੈਂ ਕਿਹਾ ਰੋਟੀ ਲੈ ਆਈਏ ਵੀ ਖਾਣ ਵਾਸਤੇ, ਉਹ ਆਂਟੀ ਨੇ ਉੱਥੇ ਪੈਕ ਕਰਤੀ ਸੀਗੀ ਤੇ ਹੁਣ ਉਹ ਜਾ ਕੇ ਲੈ ਆਈਏ ਰੋਟੀ। ਮੈਂ ਕਿਹਾ ਭੜਥਾ ਬਣਾਇਆ ਵਾ, ਗਰਮ ਕਰ ਲਈਏ ਇਹਨੂੰ। ਟਮਾਟਰਾਂ ਦੇ ਬਣਾ ਬਣਾਤਾ ਵਾ ਤੇ ਤਾਂ ਕਰਕੇ ਕਲਰ ਕੁਛ ਇਵੇਂ ਦਾ ਆ। ਮੰਮੀ ਬੰਨਣ ਲਈ ਰੱਸੀਆਂ ਹੁਣੇ ਲਿਆ ਵਿਆ, ਰੱਸੀ ਜਿਹੀ ਬੰਨੀ ਇੱਕ ਕੱਪੜੇ ਸੁੱਕਣੇ ਪਾਉਣ ਵਾਸਤੇ, ਇੱਕ ਇੱਧਰ ਬੰਨਤੀ ਤੇ ਇੱਕ ਆਹ ਬੰਨਤੀ ਆ। ਚੱਲ ਠੀਕ ਹੈ, ਮੈਂ ਆਇਆ ਸੀ ਰੋਟੀ ਲੈਣ ਵਾਸਤੇ, ਮੈਂ ਚੱਲਿਆ ਸੀ ਹੁਣ। ਠੀਕ ਆ ਮੰਮੀ? ਹਾਂ, ਚੰਗਾ ਫਿਰ। ਠੀਕ ਹੈ ਫਿਰ ਰੋਟੀ ਵੀ ਸ਼ੀਸ਼ੇ 'ਚ ਵੇਖ ਵੇਖ ਕੇ ਖਾਣ ਡਈ। ਓਏ ਬਾਹਰ ਨਾ ਕੱਢੀ, ਤੈਨੂੰ ਕੁੱਟਣਾ ਹੀ ਮੈਂ। ਸਾਡੇ ਭਰਾ ਦੀ ਚੰਗੀ ਖਿਚਾਈ ਤੇਜ਼ ਆ। ਠੀਕ ਨੀ ਗੱਲ ਹੈ?
ਮੇਰੇ ਖਾਧੀਆਂ ਤਿੰਨ ਤੇ ਦੋ ਹੁਣ ਪੰਜ।
ਨਹੀਂ ਤੇ ਅੱਗੇ ਖਾਧੀ ਨੀ ਰੋਟੀ ਹੁਣ?
ਹੁਣੇ ਤੇ ਖਾ ਕੇ ਹਟੇ।
ਖਾਧੀਆਂ।
ਆਹ ਤੇ ਹੁਣ ਖਾਧੀਆਂ ਸਹੀ ਫਿਰ।
ਤਿੰਨ ਖਾਧੀਆਂ।
ਅੱਛਾ ਅੱਛਾ। ਨਹੀਂ ਇਹਦਾ ਕੰਮ ਕਰਦਿਆਂ ਕੰਮ ਕਰਦਿਆਂ ਪੰਜ ਰੋਟੀਆਂ ਕੀ ਜਾਂਦੀਆਂ, ਕਹਿੰਦੀ ਵੀ ਦੋ ਹੁਣ ਤੇ ਤਿੰਨ ਪਹਿਲਾਂ, ਕਹਿੰਦੀ ਵੀ। ਭਾਜੀ ਇਹ ਤੁਹਾਨੂੰ ਕੀ ਬਣਾਤਾ ਜੀ?
ਉਹ ਇਹਨੂੰ ਤੇ ਕਾਕਾ ਜੀ ਬਣਾਇਆ ਸੀਗਾ ਤੇ ਸਹੀ ਤੇ ਥੋੜੇ।
ਆ ਉਹ ਕਾਕਾ ਜਿਹੜਾ ਸਿੰਗਰ ਆ।
ਨਹੀਂ, ਆ ਥੋੜੇ ਸਹੀ ਲੱਗਣੇ ਜੇ ਉਹਨੇ ਕਟਿੰਗ ਕਰਾ ਲਈ ਨਾ ਸਾਈਡਾਂ ਤੋਂ ਫਿਰ ਸਹੀ ਲੱਗਣ ਡਿਆ ਪੈਣਾ।
ਫੇਰ ਸਹੀ ਲੱਗਣ ਡਿਆ ਮੈਨੂੰ, ਸਹੀ ਗੱਲ ਆ।
ਸੋ ਜਾ।
ਨਹੀਂ ਨਹੀਂ, ਸਹੀ ਲੱਗਣ ਡਿਆ ਭਾਜੀ, ਮਜ਼ਾਕ ਨਹੀਂ।
ਸਹੀ ਆ, ਸਹੀ ਆ। ਸੋ ਜਾ ਇੱਕ।
ਕੀ ਉਦਾਂ ਉਹਨੇ ਵਿਰਲੇ ਵਿਰਲੇ ਕਰਤੇ ਸੀ? ਹਾਂ।
ਨਹੀਂ, ਪੂਰਾ ਹੀ ਪੂਰਾ ਇਹ ਚਿੱਟੇ ਚਿੱਟੇ ਪੀਲੇ।
ਉਹਨੇ ਪੂਰਾ ਗੋਲਡਨ ਕਲਰ ਕਰਤਾ, ਚਿੱਟੇ ਜਿਹੇ।
ਉਹ ਤੇਰੀ ਭਲੀ ਹੋ ਜੇ, ਉਹ ਤੇ ਬੜੇ ਭੈੜੇ ਲੱਗਦੇ ਹੁਣ ਆ ਕਾਕੇ ਨਹੀਂ।
ਤੇ ਜਿੱਦਾਂ ਕਾਕੇ ਦੇ ਨੀ ਵਾਲ ਮੂੰਹ ਹੁੰਦਾ ਉਹ।
ਆ ਸਹੀ, ਚੱਲ ਫਿਰ ਵੀ ਆ ਸਹੀ ਹੈ।
ਸੋ ਜਾ।
ਉਹਨੇ ਜਾਣ ਕੇ ਮੈਨੂੰ ਲੱਗਦਾ ਕੀਤੀ ਸ਼ੈਤਾਨੀ।
ਭਰਾ ਦਾ ਮੂਡ ਖਰਾਬ ਹੋ ਗਿਆ, ਮੈਂ ਕਿਹਾ ਕੋਈ ਨਹੀਂ, ਬੈ ਤੂੰ ਕਰ ਦਿੰਦੇ ਸਾਰਾ।
ਕੀ ਹੈ, ਮੂਡ ਖਰਾਬ ਹੋ ਗਿਆ ਨਾਲ ਹੀ ਫਿਰ?
ਮੂਡ ਖਰਾਬ ਹੋ ਗਿਆ ਭਰਾ ਦਾ ਕਰ।
ਨਹੀਂ, ਇਹ ਵੀ ਤੇ ਅੱਗੇ ਬੈਠੇ ਸੀ ਤੇ ਤਰ੍ਹਾਂ।
ਤੇ ਇਹ ਕਿਹਦੇ ਗਾੜੀ ਬਹਿ ਗਿਆ, ਤੈਨੂੰ ਨੀ ਪਤਾ
ਸਾਡੇ ਗੜੀ ਉਹ ਮੈਂ ਤੇ ਭਲਾ ਕੀ ਕਰਨ, ਮੈਂ ਕਿਹਾ
ਹੈ? ਜਾਣ ਕੇ ਤੈਨੂੰ ਪਤਾ ਉਹਨੇ ਤੇਰੇ ਨਾਲ ਸ਼ੈਤਾਨੀ ਕਰਨੀ।
ਲੈ ਕਲਰ ਹੀ ਦੂਸਰਾ ਐਸ਼।
ਉਹ ਆਪਣਾ ਵੀ ਉਹਨੇ ਕੀ
ਐਸ਼ ਕਲਰ ਕਰਾਇਆ ਸੀ।
ਨਹੀਂ ਕਰਾਉਣਾ ਹੀ।
ਐਸ ਪਤਾ ਕਿੱਦਾਂ ਹੋਣਾ ਸੀ, ਜਿੱਦਾਂ ਮੰਨ ਲਾ
ਪੂਰਾ ਵਾਈਟ ਕਰਕੇ ਤੇ ਉਹਨੇ ਭਲਾ ਕੀਤਾ, ਪੀਲੇ ਜਿਹੇ ਵਾਲ ਕਰਤੇ ਸਾਰੇ ਹੀ।
ਨਾ ਯੈਲੋ ਕੱਟ ਕੀਤਾ ਨਾ ਕੁਝ, ਮਾਰਤੀ ਉੱਤੇ ਟਿਊਬ ਇਦਾਂ ਹੀ।
ਉਹ ਤੇਰੀ ਭਲੀ ਹੋ ਜੇ।
ਉਦਾਂ ਹੀ ਸਿੱਧੀ ਟਿਊਬ ਮਾਰਤੀ, ਉਹ ਕਲਰ ਹੀ ਨਹੀਂ ਆਇਆ।
ਓਏ ਹੋਏ। ਉਹ ਕਹਿੰਦਾ ਵੀ ਹਾਂਜੀ ਰਾਜੇ ਰਾਜੇ ਰਾਜਾ ਦੇ ਆਪ ਦੇਣਾ ਉਹਨੂੰ ਧੱਕੇ ਦੇਣ ਡਿਆ ਤੇ ਰਾਜੇ ਨੂੰ ਕੀ ਕਹਿਣਾ ਹੈ?
ਨਹੀਂ, ਇਹਦਾ ਵਿਆਹ ਹੋਇਆ ਨਾ ਹੁਣ ਆਹ ਦਿਨਾਂ ਦੇ।
ਹੋਏ ਨਾ ਹੋਏ ਨਾ, ਸਹੀ ਗੱਲ।
ਥੋੜਾ ਦੇਣੀ ਆ ਬਸ ਰਹਿ ਗਈ।
ਭਾਜੀ ਭਵਿੱਖਬਾਣੀ ਕਰਦੇ ਹੈਗੇ। ਨਹੀਂ ਨਹੀਂ, ਮੈਂ ਕਹਿੰਦੇ ਆ ਭਾਜੀ ਭਵਿੱਖਬਾਣੀ ਕਰਦੇ, ਕਹਿੰਦੇ ਰਾਜੇ ਦਾ ਵਿਆਹ ਹੋ ਜਾਊਗਾ।
ਨਹੀਂ ਹੋਇਆ ਨਾ, ਸਹੀ ਗੱਲ, ਥੋੜੇ ਦਿਨ ਆ ਮਾਂ ਵੀ ਮਹੀਨੇ 2 ਮਹੀਨੇ ਕੱਢੇ।
ਮੈਨੂੰ ਲੱਗਦਾ, ਮੈਨੂੰ ਤੇ ਇਹਨਾਂ ਤੇ ਹਾਸਾ ਆਈ ਜਾਂਦਾ, ਇਹ ਦੋਵੇਂ ਜਣੇ ਕੀਤਾ ਕੀ ਇਹਨਾਂ ਨੇ, ਕਿਹੜੇ ਹਿਸਾਬ ਨਾਲ ਕਲਰ ਕੀਤੇ ਆਪਣੇ ਵਾਲ? ਮੈਨੂੰ ਲੱਗਦਾ ਦੋਵਾਂ ਜਣਿਆਂ ਨੇ ਸ਼ੈਤਾਨੀ ਕੀਤੀ ਆ।
ਨਹੀਂ, ਇਹਦਾ ਤਾਂ ਫਿਰ ਵੀ ਸਹੀ ਹੋ ਗਿਆ, ਹੁਣ ਇਹਦਾ ਕੰਮ ਖਰਾਬ ਹੈ।
ਇਹ ਆਪੇ ਕਰੇ ਹੁਣ ਆਪਣਾ।
ਮੈਂ ਕਰ ਦੇਣਾ ਆਪੇ ਯਾਰ।
ਇਹਨਾਂ ਨੇ ਮਹਿੰਦੀ ਲਾਈ ਹੈ।
ਹਾਈਦਾ ਵੀਰ, ਜਿੰਨਾ ਵੇਖਣ ਆਉਣਾ ਉਹਨਾਂ ਆਖਣਾ ਨਹੀਂ, ਇਹਨੂੰ ਕਮਰੇ 'ਚ ਬੰਦ ਕਰ ਦੋ।
ਇਹਨੂੰ ਕਿੰਨਾ ਦਿਨ ਬਾਅਦ? ਪੰਜ ਪੰਜ ਪੰਜ।
ਹੈ ਭਾਜੀ?
ਨਹੀਂ, ਉਹਨਾਂ ਨੇ ਕਹਿ ਦੇਣਾ ਵੀ ਮੁੰਡਾ ਤੇ ਲੋਫਰ ਹੀ ਆ। ਹਾਂ ਜੀ, ਇਸ ਹਿਸਾਬ ਨਾਲ ਇਹਨੇ ਕੀਤਾ ਆਪਣਾ ਹੁਲੀਆ।
ਹਾਂ, ਸਹੀ ਗੱਲ ਹੈ।
ਚੱਲ ਕੋਈ ਨਹੀਂ।
ਅਸੀਂ ਹੁਣ ਚੱਲੇ ਆ ਘਰੇ। ਓਏ ਹੋਏ ਹੋਏ ਹੋਏ, ਟਾਵਲ ਜਿਹੜੇ ਗੱਡੀ 'ਚ ਰੱਖ ਲਈਏ, ਉਹ ਧਵਾਉਣੇ ਆ ਵੀ। ਆ ਪੰਡ ਰੱਖ ਦੋ ਖੋਲ ਕੇ, ਰੱਖ ਦੋ, ਰੱਖ ਦੋ। ਮਿਹਰਬਾਨੀ, thank you ਭਾਜੀ।
ਇੱਕ ਬਾਏ ਚਾਚੂ ਓਏ। ਓਏ, ਇਹ ਕਹਿੰਦੀ ਕਿੱਥੇ ਲੈਵਾ?
ਕਿੱਥੇ ਚੱਲਿਆ ਵਾਂ? ਇਹਨੂੰ ਰਹਿਣ ਦੀ, ਤੈਨੂੰ ਰਹਿਣ ਦੀ ਹਰਗੁਣ ਇੱਥੇ।
ਕੀ ਆ ਬਣਾ ਤੇ ਬਾਏ ਕਰ।
ਆ ਫੜੀ, ਰਹਿਣ ਦੇ, ਰਹਿਣ ਦੇ, ਇਹਨੂੰ ਫੜ ਲਓ। ਚੱਲ ਜਾਓ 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 ਜਾਓ।
ਯਾਰ
ਆਈ ਗੁੜੀਆ, ਇਹ ਕਿਹਦੀ ਹੈ? ਹਰਗੁਣ ਦੀ ਗੁੜੀਆ ਹੈ? ਅੱਛਾ, ਇੱਥੇ ਮੈਨੂੰ ਵਿਖਾਓ ਗੁੜੀਆ।
ਕਿੱਡੀ ਵੱਡੀ! ਆਹੋ ਓਏ, ਹਰਗੁਣ ਜਿੱਡੀ ਕੁੜੀ ਹੈ। ਹਰਗੁਣ ਦਾ ਸੂਟ ਪਾਇਆ ਸੋਹਣਾ।
ਹਰਗੁਣ, ਤੇਰਾ ਸੂਟ ਪਾਇਆ ਹੀ ਹੋਵੇ ਗੁੜੀਆ ਨੂੰ।
ਤੇਰਾ ਸੂਟ ਪਾਇਆ ਜੀ।
ਹਾਂ।
ਹਾਂ, ਸੋਹਣਾ ਸੂਟ ਪਾਇਆ। ਦੀਦੀ ਆ ਉਹ। ਕਾਕੇ ਨੂੰ ਚੁੱਕ ਹੀ ਲੈਂਦਾ ਈ ਉਹ ਲੱਡੂ।
ਆ ਦੇਖਣਾ ਭਾਈ ਬੇਬੇ, ਨਾਂ ਕੀ ਇਹਦਾ? ਇਹਦਾ ਨਾਂ ਕੀ ਹੈ ਤੇ ਤੇਰਾ ਨਾਂ? ਉਹ ਇਹਨੇ ਸੁਰਖੀ ਜੀ ਨਹੀਂ ਲਾ ਲਈ ਸਵੇਰ ਦੀ, ਬਥੇਰੀ ਪੂੰਜੀ ਪਾਂਜੀ ਲਾਦੀ, ਤਾਂ ਕਰਕੇ ਉਹਦੀ ਅੱਖਾਂ ਤੇ ਲਾ ਬੈਠੀ ਆਪਣੀਆਂ ਦੇ ਉਹ।
ਆਹੋ, ਹਾਂ, ਹੀ ਮੈਂ ਹਾਂ ਠੰਡ ਚ ਵੀ ਨਹੀਂ ਨਾ ਬਹਿਣ ਡਈ। ਉੱਥੇ ਵੀ ਖੇਡਦੀ ਹੋਣੀ, ਉੱਥੇ ਵੀ ਖੇਡਦੀ ਹੋਣੀ
ਹੈ ਵਾਧੂ। ਉਹ ਤੇ ਨਹੀਂ, ਬਾਹਰ ਨਹੀਂ, ਥੋੜਾ ਕੁ ਟਾਈਮ ਬਾਹਰ ਖੇਡੀ ਅੰਕਲ ਦੇ ਨਾਲ ਹੀ ਬਸ, ਮੁੜ ਕੇ ਅੰਦਰੇ ਰਹੀ, ਪਰ ਬਾਹਰ ਨਹੀਂ ਕੱਢਿਆ ਵੀ।
ਬਾਹਰ।
ਬਾਹਰ ਤੇ ਭਰਾਵਾ ਠੰਡ ਹੀ ਬੜੀ ਆ ਤੇ ਹਨਾ ਵੀ, ਬਾਹਰ ਬਹੁਤ ਠੰਡ ਹੈ, ਬਹੁਤ ਜ਼ਿਆਦਾ। ਭਾਜੀ ਕਰਦਾ ਸੀ।
ਇਹ ਨੀ ਪਤਾ ਤੂੰ ਲਾਉਣੀ ਆ, ਅੱਖਾਂ ਖਰਾਬ ਹੋ ਜਾਂਦੀਆਂ, ਨਿਗਾਹ ਵਾਲੀ ਆ।
ਆਹ ਤੇਰੀਆਂ ਅੱਖਾਂ ਲਾਲ ਹੋਈਆਂ, ਕੀ ਲਾਇਆ ਸੀ ਇੱਥੇ?
ਉਹ ਕੰਧ ਵੀ ਲਵੇੜੀ ਆ।
ਇੱਥੇ
ਲਿਪਸਟਿਕ ਲਾਈ ਓ। ਕੀ ਲਾਇਆ ਸੀ ਹੈ?
ਕੀ ਲਾਇਆ ਸੀ? ਕੀ ਲਾਇਆ ਸੀ ਲੱਡੂ ਨੇ?
ਕੀ ਲਾਇਆ ਪੁੱਤ?
ਦਾਦੀ ਉਹਨੂੰ ਗੁੜੀਆਂ ਨੂੰ ਸਵਾਲਿਆ ਹੀ ਉਹ ਵਿੱਚ, ਉਹਨੂੰ ਕਹਿੰਦੀ ਸੌਂ ਜਾ, ਸੌਂ ਜਾ।
ਸੌਂ ਗਿਆ ਪੁੱਤ?
ਹੂੰ, ਉਹਦੇ ਰੀਸ ਨਾਲ ਲੰਮੇ ਪਈ ਰਜਾਈ 'ਚ।
ਅੱਖਾਂ ਚ ਮਾਰੀ
ਹੈਂ?
ਆਹ ਉਹਦੇ ਰੀਸ ਨਾਲ ਪਈ ਲੰਮੇ, ਕਹਿੰਦੀ ਸਾਡੀ ਕੁੜੀ ਆ, ਮੇਰੀ ਕੁੜੀ ਆ, ਦੇ ਜੋ।
ਉਂਗਲ ਹੁਣ ਤੇਰੀ ਲੱਡੂ ਤੇ ਅੱਖਾਂ ਚ ਫਿੱਟੇ ਮੁੱਕਾ ਨਹੀਂ ਪੀੜ ਹੁੰਦੀ ਉਹਦੀ ਅੱਖ 'ਚ।
ਇਹਦੇ ਥੱਲੇ ਥੱਲੇ ਹੋਣਾ ਕਿਤੇ ਬੈੱਡ ਦੇ, ਮੰਜੇ ਤੇ।
ਨਾ।
ਹਾਂ, ਨਹੀਂ, ਮੈਂ ਕੱਲ ਥਾਂ ਹੋ ਗਿਆ।
ਉਦੋਂ ਕਿਹਾ ਇਹਨਾਂ ਦੰਦਾਂ ਦਾ ਨਹੀਂ ਕੰਮ ਆਉਣਾ, ਤੁਸੀਂ ਮੰਨੇ ਨਹੀਂ ਅੜ ਜੀ, ਐਵੇਂ ਲਵਾਏ ਪਹਿਲੇ ਵੀ।
ਬਣ ਜਾਣੇ ਆ ਉਹ ਹੁਣ। ਪਰਸੋਂ ਫੇਰ ਇਹਦੇ ਕੋਲ ਕਢਾਉਣਾ ਇਹਦੇ ਕੋਈ ਹੁਣ।
ਇਹ ਕਹਿੰਦਾ ਮੈਂ ਹੀ ਕਰ ਦੂੰਗਾ।
ਮੈਂ ਆਹੋ, ਮੈਂ ਕਿਹਾ ਕਰਕੇ ਦੇਖ, ਕਰਨਾ ਨਹੀਂ ਤਾਂ।
ਕੀ ਕਹਿੰਦਾ ਹੁਣ ਕਰ ਦੂੰਗਾ?
ਕਰ ਦੂਗੀ, ਕਰਨਾ ਨੀ।
ਹੂੰ। ਜਾ।